ਮੈਨੂੰ ਕਿਸੇ ਤੋਂ ਕੋਈ ਗੁੱਸਾ ਨਹੀਂ ਹੈਗਾ ਜੀ। ਮੈਂ ਨਗਰ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਅੱਜ ਮੈਂ ਖੁਸ਼ ਹਾਂ ਜੀ, ਸਾਰਾ ਨਗਰ ਸਾਡਾ ਖੁਸ਼ ਹੈ ਜੀ।
ਕੀ ਵਿਸ਼ਵਾਸ ਦਵਾਉਂਦੇ ਹੋ?
ਵਿਸ਼ਵਾਸ ਦਿਵਾਉਂਦੇ ਆ ਜੀ, ਪਿੰਡ ਦਾ ਕੰਮ ਕਰਾਂਗੇ, ਕੰਮ ਸਾਰੇ ਕਰਾਂਗੇ, ਗਰਾਊਂਡ ਬਣਾਵਾਂਗੇ, ਜੋ ਕੰਮ ਪਿੰਡ ਦੇ ਕਰਨ ਵਾਲੇ ਨੇ ਅਸੀਂ ਕਰਾਂਗੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੰਮ ਸਾਰੇ ਕਰਾਂਗੇ ਜੀ ਜਿਹੜੇ ਰੁਕੇ ਹੋਏ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸਤੇ?
ਸਾਰੇ ਪਿੰਡ ਦਾ ਧੰਨਵਾਦ ਕਰਦੇ।
ਧੰਨਵਾਦ ਕਰਾਂਗੇ ਪਿੰਡ ਦਾ ਸਾਰੇ, ਧੰਨਵਾਦ ਜੀ ਸਾਰੇ ਪਿੰਡ ਦਾ ਜੀ, ਜਿਹਨੇ ਤੇ ਸਾਨੂੰ ਸਾਥ ਦਿੱਤਾ ਜੀ।
ਸਾਥ ਦਿੱਤਾ ਜੀ ਜੀ ਨੇ।
ਹਾਂਜੀ।
ਹਾਂ, ਉਹਨੂੰ ਮਹਾਰਾਜ ਵਧਾ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਨਗਰ ਦਾ ਧੰਨਵਾਦ ਕਰਦਾ ਜੀ, ਬਹੁਤ ਬਹੁਤ ਧੰਨਵਾਦ ਕਰ ਰਿਹਾ ਜੀ, ਜਿਹੜੇ ਆ ਸਾਰੇ ਨਗਰ ਨੇ ਵੋਟਾਂ ਪਾ ਕੇ ਮੈਨੂੰ ਇਹ ਮੌਕਾ ਦਿੱਤਾ ਜੀ, ਨਗਰ ਦੀ ਸੇਵਾ ਕਰਾਂਗੇ ਜੀ।
ਕਿੰਨੇ ਵੋਟਾਂ ਜਿੱਤ ਹੋਈ ਹੈ?
6 ਵੋਟਾਂ ਵੀ ਹੋਈ ਆ ਜੀ, 6 ਵੋਟਾਂ ਤੋਂ।
ਕੀ ਤੁਸੀਂ
ਬਸ ਜੀ, ਅਸੀਂ ਤਾਂ ਕਹਿੰਦੇ ਜੀ ਬਹੁਤ ਵਧੀਆ ਹੋਇਆ, ਜਿੰਨੇ ਵੀ ਜਿੱਤਿਆ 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 ਜੀ।
ਬਹੁਤ ਵਧੀਆ ਹੋਇਆ ਜੀ।
ਹਾਂਜੀ, ਜਿੱਤਿਆ ਜਿੱਤਿਆ।
ਵਧੀਆ ਹੋਇਆ ਜੀ, ਬਹੁਤ ਧੰਨਵਾਦ ਸਾਰੇ ਨਗਰ ਦਾ ਜੀ।
390 ਵੋਟਾਂ ਟਰੈਕਟਰ ਨੂੰ ਪਈਆਂ, 384 ਵੋਟਾਂ ਬਾਲਟੀ ਨੂੰ ਪਈਆਂ ਨੇ, 13 ਵੋਟਾਂ ਕੈਂਸਲ ਹੋਈਆਂ ਨੇ, ਇੱਕ ਵੋਟ ਲੋਕਾਂ ਨੂੰ।